ਦੋਸਤੋ, ਜਿਵੇਂ ਕਿ ਐਨ ਐਨ ਆਰ ਨਿਊਜ਼ ਦੇ ਉੱਪਰ ਤੁਸੀਂ ਹਮੇਸ਼ਾ ਹੀ ਆਲੇ ਦੁਆਲੇ, ਆਸੇ-ਪਾਸੇ, ਦੇਸ਼ ਵਿਦੇਸ਼ ਦੀਆਂ ਖਬਰਾਂ ਵੇਖਦੇ ਆਏ ਹੋ, ਉਸੇ ਹੀ ਤਰ੍ਹਾਂ ਐਨ ਐਨ ਆਰ ਨਿਊਜ਼ ਇੱਕ ਨਵਾਂ ਉਪਰਾਲਾ ਲੈ ਕੇ ਹਾਜ਼ਰ ਹੋ ਰਿਹਾ ਹੈ ਜੀ, ਜਿਹਦੇ ਵਿੱਚ ਵੱਖੋ ਵੱਖਰੇ ਸਮਾਜਿਕ, ਸੱਭਿਆਚਾਰਕ, ਸਾਹਿਤਿਕ, ਖੇਡ ਜਗਤ ਜਾਂ ਹਰ ਜ਼ਿੰਦਗੀ ਦੇ ਹਰ ਵਿਸ਼ੇ ਨੂੰ, ਹਰ ਖੇਤਰ ਦੇ ਹਰ ਵਿਸ਼ੇ ਨੂੰ ਲੈ ਕੇ ਇੱਕ ਪੋਡਕਾਸਟ ਲੈ ਕੇ ਹਾਜ਼ਰ ਹੋਇਆ ਕਰੇਗਾ। ਪਰ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿਸੇ ਐਸੇ ਹੀ ਵਿਸ਼ੇ ਤੇ ਗੱਲਬਾਤ ਕਰਨਾ ਜੋ ਸੱਭਿਆਚਾਰਕ ਹੋਵੇ, ਸਮਾਜਿਕ ਹੋਵੇ, ਸਾਹਿਤਿਕ ਹੋਵੇ ਜਾਂ ਤੁਹਾਨੂੰ ਲੱਗਦਾ ਹੋਵੇ ਕਿ ਮੇਰੀ ਆਹ ਗੱਲਬਾਤ ਜਿਹੜੀ ਆ ਉਹ ਸਮਾਜ ਤੱਕ ਪਹੁੰਚਦੀ ਹੋਣੀ ਚਾਹੀਦੀ ਆ, ਤਾਂ ਐਨ ਐਨ ਆਰ ਨਿਊਜ਼ ਇੱਕ ਨਵਾਂ ਪੋਡਕਾਸਟ ਸ਼ੋਅ ਸ਼ੁਰੂ ਕਰਨ ਜਾ ਰਿਹਾ ਹੈ, ਜਿਹਦੇ ਵਿੱਚ ਤੁਸੀਂ ਜੇਕਰ ਚਾਹੋ ਤਾਂ ਹਿੱਸਾ ਲੈ ਸਕਦੇ ਹੋ। ਤੇ ਜੇਕਰ ਤੁਸੀਂ ਵੀ ਚਾਹਵਾਨ ਹੋ ਕਿ ਤੁਸੀਂ ਆਪਣਾ ਪੋਡਕਾਸਟ ਇਸ ਟੀਵੀ ਤੇ ਕਰਵਾਉਣਾ ਚਾਹੁੰਦੇ ਹੋ, ਤਾਂ ਸਾਡੇ ਹੇਠ ਦਿੱਤੇ ਹੋਏ ਨੰਬਰਾਂ ਦੇ ਨਾਲ ਸੰਪਰਕ ਕਰਕੇ ਜਲਦੀ ਤੋਂ ਜਲਦੀ ਐਨ ਐਨ ਆਰ ਦੇ ਵਿਹੜੇ ਆਓ। ਧੰਨਵਾਦ। ਦੋਸਤੋ, ਜਿਵੇਂ ਕਿ ਐਨ ਐਨ ਆਰ ਨਿਊਜ਼ ਦੇ ਉੱਪਰ ਤੁਸੀਂ ਹਮੇਸ਼ਾ ਹੀ ਆਲੇ ਦੁਆਲੇ, ਆਸੇ-ਪਾਸੇ, ਦੇਸ਼ ਵਿਦੇਸ਼ ਦੀਆਂ ਖਬਰਾਂ ਵੇਖਦੇ ਆਏ ਹੋ, ਉਸੇ ਹੀ ਤਰ੍ਹਾਂ ਐਨ ਐਨ ਆਰ ਨਿਊਜ਼ ਇੱਕ ਨਵਾਂ ਉਪਰਾਲਾ ਲੈ ਕੇ ਹਾਜ਼ਰ ਹੋ ਰਿਹਾ ਹੈ ਜੀ, ਜਿਹਦੇ ਵਿੱਚ ਵੱਖੋ ਵੱਖਰੇ ਸਮਾਜਿਕ, ਸੱਭਿਆਚਾਰਕ, ਸਾਹਿਤਿਕ, ਖੇਡ ਜਗਤ ਜਾਂ ਹਰ ਜ਼ਿੰਦਗੀ ਦੇ ਹਰ ਵਿਸ਼ੇ ਨੂੰ, ਹਰ ਖੇਤਰ ਦੇ ਹਰ ਵਿਸ਼ੇ ਨੂੰ ਲੈ ਕੇ ਇੱਕ ਪੋਡਕਾਸਟ ਲੈ ਕੇ ਹਾਜ਼ਰ ਹੋਇਆ ਕਰੇਗਾ। ਪਰ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿਸੇ ਐਸੇ ਹੀ ਵਿਸ਼ੇ ਤੇ ਗੱਲਬਾਤ ਕਰਨਾ ਜੋ ਸੱਭਿਆਚਾਰਕ ਹੋਵੇ, ਸਮਾਜਿਕ ਹੋਵੇ, ਸਾਹਿਤਿਕ ਹੋਵੇ ਜਾਂ ਤੁਹਾਨੂੰ ਲੱਗਦਾ ਹੋਵੇ ਕਿ ਮੇਰੀ ਆਹ ਗੱਲਬਾਤ ਜਿਹੜੀ ਆ ਉਹ ਸਮਾਜ ਤੱਕ ਪਹੁੰਚਦੀ ਹੋਣੀ ਚਾਹੀਦੀ ਆ, ਤਾਂ ਐਨ ਐਨ ਆਰ ਨਿਊਜ਼ ਇੱਕ ਨਵਾਂ ਪੋਡਕਾਸਟ ਸ਼ੋਅ ਸ਼ੁਰੂ ਕਰਨ ਜਾ ਰਿਹਾ ਹੈ, ਜਿਹਦੇ ਵਿੱਚ ਤੁਸੀਂ ਜੇਕਰ ਚਾਹੋ ਤਾਂ ਹਿੱਸਾ ਲੈ ਸਕਦੇ ਹੋ। ਤੇ ਜੇਕਰ ਤੁਸੀਂ ਵੀ ਚਾਹਵਾਨ ਹੋ ਕਿ ਤੁਸੀਂ ਆਪਣਾ ਪੋਡਕਾਸਟ ਇਸ ਟੀਵੀ ਤੇ ਕਰਵਾਉਣਾ ਚਾਹੁੰਦੇ ਹੋ, ਤਾਂ ਸਾਡੇ ਹੇਠ ਦਿੱਤੇ ਹੋਏ ਨੰਬਰਾਂ ਦੇ ਨਾਲ ਸੰਪਰਕ ਕਰਕੇ ਜਲਦੀ ਤੋਂ ਜਲਦੀ ਐਨ ਐਨ ਆਰ ਦੇ ਵਿਹੜੇ ਆਓ। ਧੰਨਵਾਦ। ਦੋਸਤੋ, ਜਿਵੇਂ ਕਿ ਐਨ ਐਨ ਆਰ ਨਿਊਜ਼ ਦੇ ਉੱਪਰ ਤੁਸੀਂ ਹਮੇਸ਼ਾ ਹੀ ਆਲੇ ਦੁਆਲੇ, ਆਸੇ-ਪਾਸੇ, ਦੇਸ਼ ਵਿਦੇਸ਼ ਦੀਆਂ ਖਬਰਾਂ ਵੇਖਦੇ ਆਏ ਹੋ, ਉਸੇ ਹੀ ਤਰ੍ਹਾਂ ਐਨ ਐਨ ਆਰ ਨਿਊਜ਼ ਇੱਕ ਨਵਾਂ ਉਪਰਾਲਾ ਲੈ ਕੇ ਹਾਜ਼ਰ ਹੋ ਰਿਹਾ ਹੈ ਜੀ, ਜਿਹਦੇ ਵਿੱਚ ਵੱਖੋ ਵੱਖਰੇ ਸਮਾਜਿਕ, ਸੱਭਿਆਚਾਰਕ, ਸਾਹਿਤਿਕ, ਖੇਡ ਜਗਤ ਜਾਂ ਹਰ ਜ਼ਿੰਦਗੀ ਦੇ ਹਰ ਵਿਸ਼ੇ ਨੂੰ, ਹਰ ਖੇਤਰ ਦੇ ਹਰ ਵਿਸ਼ੇ ਨੂੰ ਲੈ ਕੇ ਇੱਕ ਪੋਡਕਾਸਟ ਲੈ ਕੇ ਹਾਜ਼ਰ ਹੋਇਆ ਕਰੇਗਾ। ਪਰ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿਸੇ ਐਸੇ ਹੀ ਵਿਸ਼ੇ ਤੇ ਗੱਲਬਾਤ ਕਰਨਾ ਜੋ ਸੱਭਿਆਚਾਰਕ ਹੋਵੇ, ਸਮਾਜਿਕ ਹੋਵੇ, ਸਾਹਿਤਿਕ ਹੋਵੇ ਜਾਂ ਤੁਹਾਨੂੰ ਲੱਗਦਾ ਹੋਵੇ ਕਿ ਮੇਰੀ ਆਹ ਗੱਲਬਾਤ ਜਿਹੜੀ ਆ ਉਹ ਸਮਾਜ ਤੱਕ ਪਹੁੰਚਦੀ ਹੋਣੀ ਚਾਹੀਦੀ ਆ, ਤਾਂ ਐਨ ਐਨ ਆਰ ਨਿਊਜ਼ ਇੱਕ ਨਵਾਂ ਪੋਡਕਾਸਟ ਸ਼ੋਅ ਸ਼ੁਰੂ ਕਰਨ ਜਾ ਰਿਹਾ ਹੈ, ਜਿਹਦੇ ਵਿੱਚ ਤੁਸੀਂ ਜੇਕਰ ਚਾਹੋ ਤਾਂ ਹਿੱਸਾ ਲੈ ਸਕਦੇ ਹੋ। ਤੇ ਜੇਕਰ ਤੁਸੀਂ ਵੀ ਚਾਹਵਾਨ ਹੋ ਕਿ ਤੁਸੀਂ ਆਪਣਾ ਪੋਡਕਾਸਟ ਇਸ ਟੀਵੀ ਤੇ ਕਰਵਾਉਣਾ ਚਾਹੁੰਦੇ ਹੋ, ਤਾਂ ਸਾਡੇ ਹੇਠ ਦਿੱਤੇ ਹੋਏ ਨੰਬਰਾਂ ਦੇ ਨਾਲ ਸੰਪਰਕ ਕਰਕੇ ਜਲਦੀ ਤੋਂ ਜਲਦੀ ਐਨ ਐਨ ਆਰ ਦੇ ਵਿਹੜੇ ਆਓ। ਧੰਨਵਾਦ। ਦੋਸਤੋ, ਜਿਵੇਂ ਕਿ ਐਨ ਐਨ ਆਰ ਨਿਊਜ਼ ਦੇ ਉੱਪਰ ਤੁਸੀਂ ਹਮੇਸ਼ਾ ਹੀ ਆਲੇ ਦੁਆਲੇ, ਆਸੇ-ਪਾਸੇ, ਦੇਸ਼ ਵਿਦੇਸ਼ ਦੀਆਂ ਖਬਰਾਂ ਵੇਖਦੇ ਆਏ ਹੋ, ਉਸੇ ਹੀ ਤਰ੍ਹਾਂ ਐਨ ਐਨ ਆਰ ਨਿਊਜ਼ ਇੱਕ ਨਵਾਂ ਉਪਰਾਲਾ ਲੈ ਕੇ ਹਾਜ਼ਰ ਹੋ ਰਿਹਾ ਹੈ ਜੀ, ਜਿਹਦੇ ਵਿੱਚ ਵੱਖੋ ਵੱਖਰੇ ਸਮਾਜਿਕ, ਸੱਭਿਆਚਾਰਕ, ਸਾਹਿਤਿਕ, ਖੇਡ ਜਗਤ ਜਾਂ ਹਰ ਜ਼ਿੰਦਗੀ ਦੇ ਹਰ ਵਿਸ਼ੇ ਨੂੰ, ਹਰ ਖੇਤਰ ਦੇ ਹਰ ਵਿਸ਼ੇ ਨੂੰ ਲੈ ਕੇ ਇੱਕ ਪੋਡਕਾਸਟ ਲੈ ਕੇ ਹਾਜ਼ਰ ਹੋਇਆ ਕਰੇਗਾ।
ਪਰ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿਸੇ ਐਸੇ ਹੀ ਵਿਸ਼ੇ ਤੇ ਗੱਲਬਾਤ ਕਰਨਾ ਜੋ ਸੱਭਿਆਚਾਰਕ ਹੋਵੇ, ਸਮਾਜਿਕ ਹੋਵੇ, ਸਾਹਿਤਿਕ ਹੋਵੇ, ਜਾਂ ਤੁਹਾਨੂੰ ਲੱਗਦਾ ਹੋਵੇ ਕਿ ਮੇਰੀ ਆਹ ਗੱਲਬਾਤ ਜਿਹੜੀ ਆ ਉਹ ਸਮਾਜ ਤੱਕ ਪਹੁੰਚਦੀ ਹੋਣੀ ਚਾਹੀਦੀ ਆ, ਤਾਂ ਐਨ ਐਨ ਆਰ ਨਿਊਜ਼ ਇੱਕ ਨਵਾਂ ਪੋਡਕਾਸਟ ਸ਼ੋਅ ਸ਼ੁਰੂ ਕਰਨ ਜਾ ਰਿਹਾ ਹੈ, ਜਿਹਦੇ ਵਿੱਚ ਤੁਸੀਂ ਜੇਕਰ ਚਾਹੋ ਤਾਂ ਹਿੱਸਾ ਲੈ ਸਕਦੇ ਹੋ। ਤੇ ਜੇਕਰ ਤੁਸੀਂ ਵੀ ਚਾਹਵਾਨ ਹੋ ਕਿ ਤੁਸੀਂ ਆਪਣਾ ਪੋਡਕਾਸਟ ਇਸ ਟੀਵੀ ਤੇ ਕਰਵਾਉਣਾ ਚਾਹੁੰਦੇ ਹੋ, ਤਾਂ ਸਾਡੇ ਹੇਠ ਦਿੱਤੇ ਹੋਏ ਨੰਬਰਾਂ ਦੇ ਨਾਲ ਸੰਪਰਕ ਕਰਕੇ ਜਲਦੀ ਤੋਂ ਜਲਦੀ ਐਨ ਐਨ ਆਰ ਦੇ ਵਿਹੜੇ ਆਓ। ਧੰਨਵਾਦ।